ਹੈਲੋ, ਹਾਂਜੀ, ਕਿੱਦਾਂ ਬਈ ਸਾਰੇ? ਇਹ ਵੀਰੇ ਆਪਾਂ ਵੀਡੀਓ ਬਣਾ ਰਹੇ ਹਾਂ ਮੂੰਗੀ ਤੇ, ਜਿਹੜੀ ਆਪਾਂ ਬੀਜੀ ਸੀ ਕਣਕ ਵੱਢ ਕੇ, ਤੇ ਅੱਜ ਇਹਨੂੰ ਹੋ ਗਿਆ 20 ਕੁ ਦਿਨ ਬੀਜੀ ਨੂੰ, ਤੇ 444 ਬੀ ਆ ਵੀਰੇ ਇਹ। ਤੇ ਗਰੋਥ ਦੇਖ ਲਓ ਵੀਰੇ ਕਿੱਦਾਂ ਵਾ, ਪਾਣੀ ਲਾ ਰਹੇ ਆ ਅੱਜ, ਤੇ ਗਰੋਥ ਦੇਖਣ ਨੂੰ ਤਾਂ ਬਹੁਤ ਵਧੀਆ ਲੱਗਦੀ ਆ। ਤੇ ਬਾਕੀ ਦੇਖੋ ਵੀ ਲਾਸਟ ਤੇ ਜਦੋਂ ਵੱਢਣੀ ਹੋਈ ਉਦੋਂ ਕੀ ਬਣਦਾ, ਵੀ ਵਿੱਚੇ ਕੱਦੂ ਕਰਨਾ ਕਿ ਵੱਢਾਂਗੇ। ਤੇ ਬਾਕੀ ਮੀਂਹ ਦੇ ਉੱਤੇ ਆ ਵੀ ਮੀਂਹ ਜੇ ਤਾਂ ਜ਼ਿਆਦੇ ਪੈ ਗਏ ਹਨਾ, ਵੀ ਫੇਰ ਤਾਂ ਚਲੋ ਵਿੱਚੇ ਹੀ ਕੱਦੂ ਹੋਊਗਾ ਇਹਦਾ। ਐਨਕੀ ਬੀਜੀ ਆਪਾਂ ਇਹ ਬਿੱਡਾਂ ਤੇ ਆ, ਕਹਿੰਦੇ ਵੀ ਬਿੱਡਾਂ ਦੇ ਰਿਜਲਟ ਇਹਦਾ ਚੰਗਾ ਰਹਿੰਦਾ ਵਾ। ਵੈਸੇ ਬੀਜੀ ਤੋਂ ਬਾਅਦ ਚ ਇਹਨੂੰ ਦੋ ਕੁ ਵਾਰੀ, ਤਿੰਨ ਵਾਰੀ ਮੀਂਹ ਚੰਗਾ ਪੈ ਗਿਆ, ਪਰ ਇਹਨੂੰ ਕੋਈ ਨਹੀਂ ਹੋਇਆ ਅਸਰ, ਮਤਲਬ ਕਿ ਜਿਹੜਾ ਪਾਣੀ ਸੀਗਾ ਉਹ ਬਿੱਡਾਂ ਦੇ ਸਾਈਡ ਤੇ ਖਾਲੀਆਂ ਦੇ ਵਿੱਚ ਲੰਘ ਗਿਆ। ਦੇਖਣ ਨੂੰ ਤਾਂ ਪੂਰੀ ਵਧੀਆ। ਇੱਕ ਸਪਰੇਅ ਕੀਤੀ ਆ ਵੀਰੇ ਆਪਾਂ ਇਹਦੇ ਤੇ, ਤੇ ਉਹ ਕੋਈ ਇਹਦੇ ਵਿੱਚ ਜੜ ਦੇ ਵਿੱਚ ਸੀਗਾ, ਇੱਥੇ ਮੰਨ ਕੇ ਚੱਲੋ ਵੀ ਇੱਥੇ ਬੈਠਾ ਹੋਇਆ ਸੀਗਾ, ਜੂੰ ਸੀਗੀ ਕੋਈ ਇੱਥੇ ਸੀਗੀ। ਤੇ ਉਸ ਤੋਂ ਬਾਅਦ ਰਿਜਲਟ ਚੰਗਾ ਆਇਆ ਵਾ। ਤੇ ਪਹਿਲਾਂ ਯਾਨੀ ਸੁੱਕਣੀ ਸ਼ੁਰੂ ਹੋ ਗਈ ਸੀ ਥੋੜ੍ਹੀ ਥੋੜ੍ਹੀ। ਤੇ ਇਹ ਆਪਾਂ ਬੀਜੇ ਵੀਰੇ 3 ਕਿੱਲੇ ਥਾਂ ਵਾ। ਤੇ ਹੁਣ ਵਧੀਆ ਲੱਗਦੀ ਆ, ਹੁਣ ਉੱਠੀ ਆ ਵਧੀਆ। ਤੇ ਰੇਹ ਦਾ ਆਪਾਂ ਹਜੇ ਨਹੀਂ ਇਹਦੇ ਤੇ, ਕਹਿੰਦੇ ਸੀਗੇ ਵੀ ਡਾਕਟਰ ਸਾਹਿਬ ਨੇ ਵੀ ਕਿਹਾ ਸੀ ਵੀ ਰੇਹ ਪਾ ਦਿਓ, ਪਰ ਅਸੀਂ ਹਜੇ ਨਹੀਂ ਇਹਦੇ ਤੇ ਪਾਇਆ। ਤੇ ਐਨਕੀ ਜੇ ਤਾਂ ਐਨਕੀ ਚੰਗੀ ਰਹੀ ਫੇਰ ਤਾਂ ਗਾਂਹ ਨੂੰ ਬੀਜਾਂਗੇ ਵੀਰੇ ਸਾਰੀ, ਤੇ ਜੇ ਕੱਦੂ ਕੀਤਾ ਤੇ ਫੇਰ ਬਈ ਗਾਂਹ ਨੂੰ ਝਾਕਦੇ ਵੀ ਨਹੀਂ। ਬਾਕੀ ਦੇਖੋ ਕੀ ਰਿਜਲਟ ਆ। 60 ਆ ਵੀਰੇ ਇਹ, 60 ਦਿਨਾਂ ਦੀ ਆ, ਕਹਿੰਦੇ ਵੀ 60 ਦਿਨਾਂ 'ਚ ਪੱਕ ਜਾਣੀ ਆ ਇਹ। ਦੇਖੋ ਬਾਕੀ ਕੀ ਬਣਦਾ। ਐਨਕੀ ਕਹਿੰਦੇ ਵੀ ਦੂਸਰੀ ਆਲੂਆਂ ਵਾਲੀ ਮੂੰਗੀ ਦਾ ਝਾੜ ਬਹੁਤ ਵਧੀਆ ਵਾ, ਕਹਿੰਦੇ ਵੀ 8000 ਨੂੰ ਚੱਲ ਰਹੀ ਆ ਉਹ। ਚਲੋ ਠੀਕ ਆ ਵੀਰੇ, ਓਕੇ।